ਕਹਿੰਦੇ ਲੋਕ ਕਹਿੰਦੇ ਇਕੱਲੇ ਵੀਡੀਓ ਬਣਾਉਣ ਜੋਗੇ, ਕੰਮ ਤਾਂ ਕਰਦੇ ਨਹੀਂ ਨਾ।
ਉਹ ਫਿਰ ਕਹਾਵਤ ਬਣੀ ਆ, ਤੇਰਾ ਵਿ- ਵਿਕਦਾ ਜੈਕੁਰੇ ਪਾਣੀ, ਲੋਕਾਂ ਦਾ ਨਾ ਦੁੱਧ ਵਿਕਦਾ ਹੈ।
ਹਾਂ।
ਮੈਂ ਨਾ ਵਹਿੰਦੀ, ਮੈਂ ਨਾ ਵਹਿੰਦੀ ਤੇਰੇ ਮੂਲਿਆਂ ਦੀ ਰੱਖੀ ਹੈ।
ਹਾਂ। ਮੂਲੇ ਦੀ ਰੱਖੀ ਹੋਈ ਹੁਣ।
ਤੂੰ ਤਾਂ ਚੱਲ ਹੱਟਾ ਖੱਟਾ ਹੈਗਾ, ਇਹਨੂੰ ਚਾਚੇ ਨੂੰ ਤੰਗ ਕਰਦਾ ਪਤੰਦਰਾ ਬੁੜੇ ਬੰਦੇ ਨੂੰ। ਮੈਨੂੰ ਵੀ ਫੋਨ ਕਰਤਾ, ਦੀਂਹਦਾ ਹੈ ਨਹੀਂ ਕਿਸੇ ਪਾਸੇ। ਟਰੈਕਟਰ ਵੀ ਖੜਾ ਇੱਥੇ, ਮੈਨੂੰ ਦੀਂਹਦਾ ਯਾਰ। ਅੱਗੇ ਜਾ ਕੇ ਦੇਖਦੇ ਹਾਂ। ਉਹ ਸਬਜ਼ੀ ਬੀਜੀ ਜਾਂਦੇ ਮੈਨੂੰ ਲੱਗਦਾ, ਉੱਥੇ ਦੇਖਦੇ ਆ ਜਾ ਕੇ। ਚਲੋ ਅੱਛਾ। ਹੋਰ ਭੁੱਲਰਾ ਕਿਵੇਂ ਆ? ਠੀਕ ਆ। ਕਰਕੇ ਫੋਨ ਪਤੰਦਰਾ, ਮੈਂ ਤਾਂ ਉਧਰ ਦੇਖੀ ਜਾਂਦਾ ਆਸੇ ਪਾਸੇ, ਮੈਂ ਪਤਾ ਨਹੀਂ ਕਿੱਧਰ ਵਗ ਗਿਆ।
ਉਹੀ ਮੈਚ ਵੀ ਲੱਗੇ ਸੀ।
ਕੀ ਬੀਜਣ ਲੱਗ ਸੀ?
ਮੈਚ।
ਇਹ ਹੁਣ ਕੀ ਸੱਪ ਕੱਢਤਾ ਨਵਾਂ ਮਿਰਚ ਵਾਲਾ?
ਇਹ ਨਵੀਂ ਵੈਰਾਈਟੀ ਆਈ ਹੈ।
ਹਾਂ।
ਮੈਂ ਬੀਜ ਹੱਥੀਂ ਬੀਜ ਦੇਣਾ ਆਪਾਂ।
ਤੂੰ ਤਾਂ ਚੱਲ ਹੱਟਾ ਖੱਟਾ ਹੈਗਾ, ਇਹਨੂੰ ਚਾਚੇ ਨੂੰ ਤੰਗ ਕਰਦਾ ਪਤੰਦਰਾ ਬੁੜੇ ਬੰਦੇ ਨੂੰ।
ਪੁਰਾਣੇ ਬੰਦੇ ਨੇ ਬਜ਼ੁਰਗਾਂ ਦੇ ਖਾਤਾਂ ਖਤਮ।
ਹੈਂ, ਘਰੇ ਸੰਦ ਸੰਦੇੜਾ ਸਾਰਾ ਖੜਾ ਪਤੰਦਰਾ, ਹਜੇ ਵੀ ਇਹਦੇ ਨਾਲ ਮੱਥਾ ਮਾਰੀ ਜਾਂਦੇ ਹੋ ਹੈਂ?
ਸੰਦ ਸੰਦੇੜੇ ਨਾਲ ਗੱਲ ਨਹੀਂ ਬਣਦੀ।
ਕਿਉਂ?
ਇਹ ਹੱਥੀਂ ਬੀਜ ਪੈਂਦਾ ਕੱਲਾ ਕੱਲਾ ਦਾਣਾ।
ਅੱਛਾ। ਇਹਦਾ ਤੇ ਦੂਜੀ ਬਿਜਾਨ ਦਾ ਕੀ ਫਰਕ ਆ ਭੁੱਲਰਾ?
ਇਹਦਾ ਐ ਇੱਕ ਤਾਂ ਕੱਖ ਘੱਟ ਹੁੰਦੇ ਇਹਦੇ ਨਾਲ।
ਅੱਛਾ।
ਜਿਹੜਾ ਆਪਾਂ ਰੂਟਾਵੀਟਰ ਨਾਲ ਛਿੱਟਾ ਦੇ ਕੇ ਬੀਜ ਦਿੰਨੇ ਆ, ਉਹ ਕੱਖ ਵੱਧ ਹੁੰਦੇ ਆ।
ਹਾਂ। ਅੱਛਾ।
ਅਸੀਂ ਦੋ ਤਿੰਨ ਵਾਰ ਰਿਜ਼ਲਟ ਕੱਢਿਆ।
ਹਾਂ।
ਆਪਾਂ ਆਈ ਵਾਰ ਮੈਜ ਆ ਜਿਹੜਾ, ਉਹ ਐਂ ਬੀਜ ਦਿੰਦੇ ਹੱਥੀਂ।
ਅੱਛਾ। ਅੱਛਾ।
ਆ ਤੇਰੇ ਕੋਲੇ ਆ, ਦੇਖ ਇੱਧਰ।
ਹਾਂ।
ਤੇ ਇਹਦਾ ਚਲੋ ਬੀਜ ਥੋੜਾ ਜਿਹਾ ਮਾੜਾ ਆ ਗਿਆ, ਪੀਲਾ ਪੈ ਗਿਆ ਇਹ।
ਅੱਛਾ।
ਇਹਦੇ ਨਾਲ ਪਰਲੇ ਪਾਸੇ ਬੀਜਿਆ ਹੋਇਆ, ਉਹ ਵੀ ਵਧੀਆ ਐ, ਕੱਲਾ ਕੱਲਾ ਵੀ ਉੱਗਰਦਾ।
ਹੂੰ। ਅੱਛਾ।
ਹੋਰ ਨਾਲੇ ਸਰੀਰ ਬਣਿਆ ਰਹਿੰਦਾ।
ਹਾਂ, ਇਹ ਤਾਂ ਹੈ।
ਘੰਟੇ ਦਾ ਕੰਮ ਆ ਸਾਰਾ, ਘੰਟੇ 'ਚ ਖਿੱਚ ਦਾਂਗੇ।
ਹੂੰ।
ਹੈਂ।
ਨਾਲੇ ਘਰੇ ਜਾ ਕੇ ਜਵਾਕਾਂ ਨੂੰ ਦੱਸਦਾ ਹੋਵਾਂਗਾ ਵੀ ਅੱਜ ਤਾਂ ਬਈ ਹੱਥੀਂ ਕਿਰਤ ਕਰਕੇ ਆਏ ਆ ਹੈਂ।
ਹਾਂ, ਨਾਲੇ ਐ ਉਹ ਯਾਦ ਰਹਿੰਦਾ ਵੀ ਹਾਂ ਵੀ ਹੱਥੀਂ ਬੀਜਦੇ ਰਹੇ ਆ ਕਿ ਨਹੀਂ।
ਹਾਂ।
ਹੁਣ ਚਾਚਾ ਮਗਰ ਦਾਣਾ ਹੈ ਕੱਲਾ ਕੱਲਾ ਪਾਉਂਦਾ, ਪੁਰਾਣਾ ਬੰਦਾ ਹੈ।
ਅੱਛਾ।
ਕੰਮ ਕਰਦਾ ਰਿਹਾ ਪੁਰਾਣੇ ਸਾਰੇ। ਤਾਂ ਹੀ ਬੀ ਪਾਉਣ ਤੇ ਲਾਇਆ ਮੈਂ, ਬੀ ਪਾ ਵਧੀਆ।
ਹੂੰ ਇਹ ਤਾਂ ਹੈ।
ਤੈਂ ਜਿਵੇਂ ਕੱਲਾ ਕੱਲਾ ਦਾਣਾ ਤੇ ਉੱਗਰੀ ਨਾ ਇਹ, ਜਿਹੜੀ ਆਪਾਂ ਦੂਜੀ ਬੀਜਦੇ ਆ, ਉਹਦੇ ਨਾਲ ਇੱਕ ਦੋ ਦਿਨ ਪਹਿਲਾਂ ਉੱਗਰਦੀ ਆ।
ਵੀ ਤਾਂ ਵਧੀਆ ਪਾਉਂਦਾ। ਹਾਂ। ਹਾਂ। ਅੱਛਾ।
ਹਾਂ, ਫਰਕ ਹੈਗਾ ਉਗਾਈ ਚ।
ਹਾਂ।
ਬਾਕੀ ਅੱਡ ਅੱਡ ਕਿਸਮਾਂ ਤੇ ਬੀਜ ਤੇ ਹੋ ਜਾਂਦਾ, ਕੁਆਲਿਟੀ ਤੇ।
ਹੂੰ। ਅੱਛਾ।
ਤੇ ਬਾਕੀ ਨਿਕਲਦੀ ਵਧੀਆ ਮੱਕੀ।
ਅੱਛਾ।
ਮਾ ਸਿਰਾ ਚੀਜ਼ ਹੋ ਜਾਂਦੀ ਆ।
ਇਹਨੂੰ ਕਹਿੰਦੇ ਆ ਪੌਪਕੌਰਨ ਹੈ।
ਹਾਂ।
ਜਿਹੜੀ ਉਹ ਟੋਪਿਆਂ ਜਿਹੀਆਂ ਪਾ ਕੇ ਦਿੰਦੇ ਆ ਸਿਨੇਮਿਆਂ 'ਚ ਨਾ, ਨਾਲ ਇੱਕ ਬੱਤਾ ਦੇ ਦਿੰਦੇ ਆ ਤੇ ਕਹਿ ਦਿੰਦੇ ਆ ਵੀ ਤੁਹਾਡੇ ਸੌ ਰੁਪਏ ਦਾ ਹੋ ਗਿਆ।
ਹਾਂ ਹਾਂ। ਹਾਂ, ਐ ਹੁੰਦੀ ਆ ਪੈਦਾ ਇਹ।
ਅੱਛਾ। ਉੱਥੇ ਬੈਠਾ ਕਹਿੰਦਾ ਅਗਲਾ ਵੀ ਯਾਰ ਮਹਿੰਗੀ ਆ।
ਮਹਿੰਗੀ ਆ।
ਪਰ ਆਪਣੀ ਤਾਂ ਉਹੀ ਜਾਂਦੇ ਆ ਗਾਂ ਵੇਚਦੇ, ਉਹਨਾਂ ਦਾ ਠੀਕ ਆ ਕੰਮ।
ਅੱਛਾ।
ਜਿਹੜੇ ਮੌਲਾ
ਹਾਂ, ਅੱਛਾ।
ਉਹਨਾਂ ਚਾਰ ਸੌ ਰੁਪਏ।
ਤੂੜੀ ਤੂੜੀ ਦੇ ਵੇਚਣ ਦਾ ਕੀ ਮਤਲਬ ਹੈ?
ਲੈ, ਉਹ ਜਿਹੜੇ ਵੱਡੇ ਲੋਕ ਹੁੰਦੇ ਆ, ਘਰਾਂ 'ਚ ਚੂਹੇ ਰੱਖਣ ਦੇ ਸ਼ੌਂਕੀ ਹੁੰਦੇ ਆ, ਖਰਗੋਸ਼ ਰੱਖਣ ਦੇ ਹਨਾ।
ਹਾਂ, ਅੱਛਾ।
ਜਿਹੜੇ ਜਾਨਵਰ ਤੂੜੀ ਤੇ ਰਹਿੰਦੇ ਆ, ਤਾਂ ਉਹ ਉਹਨਾਂ ਦੀ ਤੂੜੀ ਕਿਹੜੀ ਮੁੱਲ ਲਿਆਉਂਦੇ ਜਿਹੜੀ, ਤੇ ਉਹਨਾਂ 'ਚ ਪੈਕ ਪੈਕਿੰਗ 'ਚ ਆਉਂਦੀ ਆ ਮੌਲਾਂ 'ਚ, ਕਿਲੋ ਕਿਲੋ ਅੱਧਾ ਕਿਲੋ ਦਾ ਪੈਕਿੰਗ।
ਹਾਂ, ਅੱਛਾ, ਹਾਂ ਹਾਂ,
ਕਿਲੋ ਦੀ ਪੈਕਿੰਗ ਚਾਰ ਸੌ ਰੁਪਏ ਦੀ ਆ, ਤੇ ਇੱਥੇ ਦੋ ਸੌ ਰੁਪਏ ਕੁਆਟਰ ਜਿਹੜੀ ਆਪਾਂ ਤੂੜੀ ਦੇਣੀ ਹੈ।
ਅੱਛਾ। ਉਹੀ ਗੱਲ ਆ। ਉਹ ਫਿਰ ਕਹਾਵਤ ਬਣੀ ਆ, ਤੇਰਾ ਵਿ- ਵਿਕਦਾ ਜਾਏ ਕੁਰੇ ਪਾਣੀ, ਲੋਕਾਂ ਦਾ ਨਾ ਦੁੱਧ ਵਿਕਦਾ ਹੈ।
ਹਾਂ
ਵਾਕਈ ਭਰਾਵਾ ਤੂੜੀ ਵੀ ਵਿਕਦੀ ਆ ਹੈ।
ਹਾਂ, ਇਹ ਬਾਹਰਲੇ ਜਿਹੜੇ ਆਪਣੇ ਸ਼ਹਿਰੀ ਮੌਲ ਆਏ ਨੇ ਵੱਡੇ, ਉਹਨਾਂ 'ਚ ਹੈ।
ਹਾਂ, ਅੱਛਾ।
ਮੈਂ ਆਟੋ ਦਾ ਇੱਕ ਭੰਡ ਕੇ ਨਹੀਂ।
ਹੂੰ। ਇਹਦੇ ਨਾਲ ਕਿ ਜਿਹੜੇ ਮਸਲ ਹੁੰਦੇ ਆ ਤੇਰੇ, ਕੀ ਕਹਿੰਦਾ, ਟਰਾਈਸੈਪ ਵਗੈਰਾ, ਇਹ ਵੀ ਨਿਕਲਦੇ ਹੋਣਗੇ ਯਾਰ ਨਾ?
ਹਾਂ, ਇਹ ਵੀ ਗਰੋਥ ਕਰਦੇ ਆ ਵਧੀਆ ਸਾਰਾ, ਸਾਰੇ ਆ ਉਹ ਹੁੰਦੀ ਆ ਐਕਸਰਸਾਈਜ਼ ਜਿਵੇਂ ਹੁਣ।
ਹਾਂ, ਉਧਰੋਂ ਪੈਰਾਂ ਦੀਆਂ ਪਿੰਜਣੀਆਂ ਇਹ ਵੀ ਨਿਕਲਦੀਆਂ ਬਾਹਰ ਹੈ।
ਹਾਂ ਹਾਂ, ਹੁਣ ਅੱਜ ਕੱਲ ਬਹੁਤ ਮੁੰਡੇ ਜਿਹੜੇ ਵੀਡੀਓ ਪਾਉਂਦੇ ਆ ਨਾ, ਭੱਜਦੇ ਦੌੜਦੇ ਦੀ ਵੀਡੀਓ ਪਾਉਂਦੇ ਆ, ਬਹੁਤ ਸੋਹਣਾ ਕੰਮ ਲੱਗਾ ਉਹਨਾਂ ਦਾ।
ਹਾਂ,
ਜਿਵੇਂ ਪਿੰਕਾ ਤੇਰਾ ਜਰਗ ਆ, ਪਿੰਕਲ ਜਰਗ, ਕੀ ਨਾਂ ਉਹਦਾ ਮੁੰਡੇ ਦਾ?
ਅੱਛਾ, ਧਿਆਨ ਚ ਨਹੀਂ ਬਈ ਯਾਰ।
ਪਿੰਕਾ ਜਰਗ ਹੀ ਹੈ ਸ਼ਾਇਦ।
ਅੱਛਾ।
ਬਹੁਤ ਸੋਹਣਾ ਮੋਟੀਵੇਟ ਵੀਡੀਓ ਪਾਉਂਦਾ ਉਹ, ਵੀ ਨਸ਼ਿਆਂ ਤੋਂ ਦੂਰ ਕਰ ਰਿਹਾ ਆਉਣ ਵਾਲੀ ਪੀੜ੍ਹੀ ਨੂੰ।
ਹਾਂ ਹਾਂ, ਅੱਛਾ।
ਉਹੀ ਚੀਜ਼ ਇਹ ਹੈ ਜੀ, ਆਪਾਂ ਖੇਤੀ ਨਾਲ ਜੁੜ ਕੇ ਰਹਾਂਗੇ, ਆਪਾਂ ਇਹੋ ਜਿਹੇ ਕੰਮ ਕਰਦੇ ਹਾਂ, ਨਸ਼ਿਆਂ ਤੋਂ ਆਪੇ ਦੂਰ ਰਹਿੰਦਾ ਸਰੀਰ ਹੈ।
ਹਾਂ ਹਾਂ। ਟਿੱਕਾ ਭੁੱਲਰਾ ਫੈਰ ਜੇ ਹੋਈ ਜਾਂਦੇ ਆ, ਸੁੱਖ ਸ਼ਾਂਤੀ ਤਾਂ ਇੱਧਰ
ਇਹ ਆ ਤੋਤੇ ਵਾਲੇ ਆ, ਮੂਲੀ ਵਾਲੇ, ਮੂਲੀ ਦੇ ਤੋਤਾ ਆਉਂਦਾ ਨਾ, ਇਹ ਤੋਤੇ ਉਡਾਉਂਦੇ ਆ ਮੂਲੀ ਤੋਂ।
ਹੈਂ? ਅੱਛਾ। ਅੱਛਾ, ਯਾਦਵਿੰਦਰ ਵੀਰ ਆ ਇਹ ਹੈ।
ਹਾਂ, ਇੱਥੇ ਆ ਕੇ ਕਹਿੰਦੇ ਤੇਰੇ ਬਾਜਰੇ ਦੀ ਰਾਖੀ, ਹੁਣ ਮੂਲੀ ਦੀ ਰਾਖੀ ਹੋ ਗਈ।
ਮੈਂ ਨਾ ਵਹਿੰਦੀ ਮੈਂ ਨਾ ਵਹਿੰਦੀ ਤੇਰੇ ਮੂਲਿਆਂ ਦੀ ਰੱਖੀ ਹੈ।
ਹਾਂ, ਮੂਲੇ ਦੀ ਰਾਖੀ ਹੋ ਗਈ ਹੁਣ।
ਆਈ ਮੈਂ ਵੀ ਫੈਰ ਜੇ ਕਿਵੇਂ ਕੱਢੀ ਜਾਂਦਾ ਇਹ। ਮੈਂ ਤਾਂ ਆਖਿਆ ਕੋਈ ਠੰਡਾ ਠੰਡਾ ਮੰਗਾਏਗਾ ਪਤੰਦਰਾ, ਤੂੰ ਤਾਂ ਸਾਰਾ ਦਿਨ ਲਾ ਦੇਂਗਾ ਬੀਜਣ ਤੇ ਇੱਥੇ।
ਉਹ ਸਾਰਾ ਦਿਨ ਨਹੀਂ ਰਹਿੰਦਾ ਤੇ ਇਹਦਾ ਅੱਧੇ ਘੰਟੇ ਦੀ ਮਾਰ ਆ ਸਾਡੀ।
ਕਿਉਂ? ਅੱਧਾ ਘੰਟਾ?
ਆ ਘੇਰਾ ਬੰਨ ਲਿਆ, ਹੁਣ ਕਿਆਰਾ ਵੱਧਦਾ ਨਹੀਂ ਗਾਹਾਂ।
ਹਾਂ, ਅੱਛਾ, ਦੇਖੀ ਕਿਤੇ ਪਤੰਦਰਾ।
ਹਾਂ, ਬਾਕੀ ਮਗਰ ਮੇਰੇ ਚਾਚਾ ਇੱਕ ਨੰਬਰ ਦਾ ਹਾਲੀ ਆ, ਸਿੱਧੇ ਓੜੇ ਕੱਢਦਾ ਜਮਾ ਹੈ।
ਹਾਂ ਹਾਂ,
ਇਹਦਾ ਜਦੋਂ ਬੀਜ ਤੇ ਐ ਚਮਕੂ ਵੀ, ਹਾਂ ਇਹਦਾ ਕੋ ਕੱਲ ਨੂੰ ਨਿਕਲਿਓ।
ਹੂੰ, ਅੱਛਾ, ਬਾਹਲਾ ਤੱਤਾ ਪਤੰਦਰਾ।
ਹਾਂ
ਮੈਂ ਤਾਂ ਆਖਿਆ ਕਿਤੇ ਲਾ ਦੇਂਗਾ ਦੋ ਤਿੰਨ ਘੰਟੇ ਇੱਥੇ ਹੈ।
ਨਾ ਨਾ, ਕਹਿੰਦੇ ਲੋਕ ਕਹਿੰਦੇ ਕੱਲੇ ਵੀਡੀਓ ਬਣਾਉਣ ਜੋਗੇ ਕੰਮ ਤਾਂ ਕਰਦੇ ਨੇ ਨਾ।
ਹੂੰ, ਇਹ ਤਾਂ ਹੈ।
ਆਹ ਦੇਖ ਲੋ, ਕਹੇ
ਹਾਲੀ ਕੱਢ ਲਿਆ ਹੈ।
ਕਰਤਾ ਕਹੇ ਚੈਲੰਜ, ਉਹ ਬੀਜ ਕੇ ਦਿਖਾਇਓ ਕਿਆਰਾ ਕਿ ਨਹੀਂ ਮੱਕੀ ਦਾ।
ਹੂੰ। ਪਹਿਲਾਂ ਦੇਸ਼ ਲਈ ਹਾਲੀ ਕੱਢਿਆ ਮੁੰਡਾ ਤੇ ਹੁਣ ਕਿਸਾਨੀ ਲਈ ਹਾਲੀ ਕੱਢ ਲਿਆ ਚਾਚੇ ਨੇ ਹੈ।
ਪਹਿਲਾ ਧਰਮ ਕਿਸਾਨੀ ਹੈ,
ਹਾਂ
ਫੇਰ ਆ ਗਿਆ ਆਪਾਂ ਦੇਸ਼ ਲਈ ਆ ਜਾਂਦਾ ਕੰਮ, ਫੇਰ ਹੁਣ ਵਾਪਸ ਆਏ ਕਿਸਾਨੀ ਤੇ।
ਹਾਂ, ਫਿਰ ਵਾਪਸ ਕਿਸਾਨੀ ਦੀ, ਪਹਿਲਾਂ ਦੇਸ਼ ਦੀ ਸੇਵਾ, ਹੁਣ ਆਪਣੇ ਇਲਾਕੇ ਦੀ, ਆਪਣੇ ਨਗਰ ਦੀ, ਆਪਣੇ ਪੰਜਾਬ ਦੀ ਤੇ ਆਪਣੇ ਦੇਸ਼ ਦੀ ਸੇਵਾ ਹੈ।
ਹਾਂ ਹਾਂ,
ਸਭ ਤੋਂ ਵੱਡਾ ਭਾਈ ਕਿਸਾਨੀ ਦਾ।
ਪਹਿਲਾ ਧਰਮ ਕਿਸਾਨੀ, ਕਿ ਨਹੀਂ?
ਹਾਂ ਹਾਂ।
ਨਾਲੇ ਕਿਹਾ ਦੱਬ ਕੇ ਵਾਹ ਤੇ ਰੱਜ ਕੇ ਖਾ।
ਹੂੰ।
ਕਿ ਨਹੀਂ?